ਦਬਦਬਾ ਬਣਾ ਨਹੀਂ ਰਹੇ, ਦਬਦਬਾ ਸਾਡਾ ਪੂਰਾ ਕਾਇਮ ਆ। ਮੈਂ ਡਾਕਟਰ ਸਾਹਿਬਾਨਾਂ ਨਾਲ ਬੇਨਤੀ ਕੀਤੀ ਕਿ ਅਸੀਂ ਤੁਹਾਨੂੰ ਲੈਂਦੇ, ਤੁਸੀਂ ਚਲੇ ਜਾਂਦੇ ਹੋ। ਉਹ ਕਹਿੰਦੇ ਪੱਟੀ ਕਰਨ ਤੋਂ ਬਾਅਦ ਹੱਥ ਧੋਣ ਲਈ ਵੀ ਪਾਣੀ ਨਹੀਂ ਸੀਗਾ। 54 ਲੱਖ ਰੁਪਏ ਦੀ ਲਾਗਤ ਨਾਲ ਟਿਊਬਵੈੱਲ ਲਗਾ ਕੇ ਹੁਣ ਹਟੇ ਆ। ਹੁਣ ਪਾਣੀ ਦਾ ਪ੍ਰਬੰਧ ਹਸਪੀਟਲ 'ਚ ਹੋ ਚੁੱਕਾ ਹੈ।
ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਉਸ ਦੇ ਵਿੱਚ ਵਿਧਾਨ ਸਭਾ ਹਲਕਾ ਗੜਸ਼ੰਕਰ, ਉੱਥੋਂ ਦੇ ਵਿਧਾਇਕ ਨੇ ਜੈ ਕਿਸ਼ਨ ਰੋੜੀ, ਡਿਪਟੀ ਸਪੀਕਰ ਵੀ ਨੇ ਪੰਜਾਬ ਵਿਧਾਨ ਸਭਾ ਦੇ। ਹੁਣ ਚੋਣ ਪ੍ਰਚਾਰ ਦਾ ਦੌਰ ਚੱਲ ਰਿਹਾ ਹੈ, ਸੋ ਗਰਾਊਂਡ ਜ਼ੀਰੋ ਦੇ ਉੱਤੇ ਤਮਾਮ ਪਾਰਟੀਆਂ ਆਪੋ ਆਪਣਾ ਦਬਦਬਾ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਆਪਾਂ ਗੱਲਬਾਤ ਕਰਦੇ ਹਾਂ। ਰੋੜੀ ਸਾਹਿਬ, 2.5 ਸਾਲ ਹੋ ਚੁੱਕੇ ਨੇ ਸਰਕਾਰ ਬਣੀ ਨੂੰ, ਹੁਣ ਡੋਰ ਟੂ ਡੋਰ ਜਾ ਰਹੇ ਹੋ, ਤੁਹਾਡਾ ਕੈਂਡੀਡੇਟ ਮਲਵਿੰਦਰ ਸਿੰਘ ਕੰਗ ਕਿੰਨਾ ਕੁ ਆਪਣੇ ਹਲਕੇ ਦੇ ਵਿੱਚੋਂ ਰਿਪੋਰਟ ਕਾਰਡ ਦੇਣ 'ਚ ਸਫਲ ਹੋ ਸਕੋਗੇ?
ਦਬਦਬਾ ਬਣਾ ਨਹੀਂ ਰਹੇ, ਦਬਦਬਾ ਸਾਡਾ ਪੂਰਾ ਕਾਇਮ ਆ। ਅੱਜ ਪੂਰੀ ਲੋਕ ਸਭਾ ਦੇ ਵਿੱਚ ਲਗਭਗ 2 ਲੱਖ ਤੋਂ ਵੱਧ ਲੀਡ ਨਾਲ ਕੰਗ ਸਾਹਿਬ ਜਿੱਤ ਰਹੇ ਆ ਔਰ ਗੜਸ਼ੰਕਰ ਤੋਂ ਸਭ ਤੋਂ ਵੱਧ ਲੀਡ ਜਿਹੜੀ ਹੈ ਉਹ ਮਿਲਣੀ ਹੈ। ਕਾਰਨ ਇਹ ਹੈ ਕਿ ਪਿਛਲੇ 2 ਸਾਲਾਂ ਦੇ ਵਿੱਚ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਗੜਸ਼ੰਕਰ ਹਲਕੇ ਕੀਤਾ ਹੈ, ਮੈਂ ਨਹੀਂ ਸਮਝਦਾ ਕਿ ਪਿਛਲੀਆਂ ਸਰਕਾਰਾਂ 'ਚ ਹੋ ਸਕਿਆ। ਤੁਸੀਂ ਹੁਣ ਆਏ ਹੋ ਰਸਤੇ 'ਚ, ਕਿਉਂਕਿ ਤੁਸੀਂ ਲੋਕਲ ਕਵਰ ਕਰਦੇ ਰਹੇ ਹੋ। ਗੜਸ਼ੰਕਰ ਤੋਂ ਝੁੰਗੀਆਂ, ਝੁੰਗੀਆਂ ਤੋਂ ਖੁਰਾਲਗੜ੍ਹ ਸਾਹਿਬ ਦਾ ਰੋਡ ਸੀ ਜਿਹੜਾ, ਉਹ ਦੇਖਣ ਵਾਲਾ ਹੈ। ਔਰ ਗੁਰਵਿਸ਼ਨਪੁਰੀ ਦੇ ਸਕੂਲ ਦੇ ਨਾਲ ਔਰ ਇੱਥੇ ਹੈਬੋਵਾਲ ਦੇ ਨਾਲ ਜੋ ਸੜਕਾਂ ਦੇ ਨਾਲ ਜਿਹੜੇ ਕਰਵਸ ਬਣ ਰਹੇ ਆ, ਉਹ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਬਣਾਏ। ਬੀਤ ਹਲਕੇ ਦੇ ਵਿੱਚ ਕੋਈ ਟਾਵਾਂ ਹੀ ਪਿੰਡ ਰਹਿ ਗਿਆ ਜਿੱਥੇ ਟਿਊਬਵੈੱਲ ਹਜੇ ਤੱਕ ਨਹੀਂ ਲੱਗਿਆ, ਨਹੀਂ ਤਾਂ ਟਿਊਬਵੈੱਲ ਲਾ ਕੇ ਖੜੇ ਆ, ਕਿਉਂਕਿ ਸਿੰਚਾਈ ਦਾ ਜਿਹੜਾ।
ਰੋੜੀ ਸਾਹਿਬ, ਅਸੀਂ ਇਹ ਗੱਲ ਪੂਰੀ ਕਰ ਲੈਂਦੇ। ਪਹਿਲਾਂ ਤੁਸੀਂ ਸੜਕਾਂ ਦੀ ਗੱਲ ਕੀਤੀ ਹੈ, ਅੱਜ ਅਸੀਂ ਇਲਾਕੇ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿ ਰਹੇ ਕਿ ਨਾਲੀਆਂ ਸੜਕਾਂ ਬਣਦੀਆਂ ਰਹਿਣਗੀਆਂ, ਵਿਕਾਸ ਦਾ ਹਿੱਸਾ ਹੈ, ਸਾਰੀਆਂ ਸਰਕਾਰਾਂ ਕਰਦੀਆਂ। ਕਹਿੰਦੇ ਤੁਸੀਂ ਇਹ ਦੱਸੋ ਸਿਹਤ ਦਾ ਸਟਰਕਚਰ, ਉਹਨਾਂ ਨੇ ਐਗਜ਼ਾਮਪਲ ਦਿੱਤੀ ਝੁੰਗੀਆਂ ਦੇ ਵਿੱਚ ਜਿਹੜਾ ਹੈਲਥ ਸੈਂਟਰ ਹੈ, ਉੱਥੇ ਕਹਿੰਦੇ ਫਿਲਹਾਲ ਡਾਕਟਰ ਨਾ ਪਿਛਲੀਆਂ ਸਰਕਾਰਾਂ ਤੋਂ ਅਵੇਲੇਬਲ ਹੋ ਸਕੇ ਨਾ ਮੌਜੂਦਾ ਸਰਕਾਰ।
ਬਿਲਕੁਲ ਠੀਕ ਹੈ। ਜੇਕਰ ਤਿੰਨ ਆਮ ਆਦਮੀ ਕਲੀਨਿਕ ਦਿੱਤੇ ਹੈ ਤਾਂ ਗੜਸ਼ੰਕਰ ਹਲਕੇ ਦੇ ਬੀਤ ਏਰੀਆ ਨੂੰ ਦਿੱਤੇ ਹੈ, ਜਿਹਦੇ ਵਿੱਚ ਇੱਕ ਜਿਹੜਾ ਆ ਆਪਣੇ ਗੁਰੂ ਘਰ ਖੁਰਾਲਗੜ੍ਹ ਸਾਹਿਬ ਸ਼ੁਰੂ ਹੋ ਚੁੱਕਾ ਹੈ, ਇੱਕ ਸਾਡਾ ਜਿਹੜਾ ਆ ਹੈਬੋਵਾਲ ਬਣ ਕੇ ਤਿਆਰ ਹੋ ਰਿਹਾ, ਉਹਦੇ ਨਾਲ ਅਗਲਾ ਜਿਹੜਾ ਪੰਡੋਰੀ ਦੇ ਵਿੱਚ ਬਣਨਾ, ਜਿਹਦੇ ਨਾਲ ਕੋਟ ਮੇਰਾ, ਭੰਡਿਆਰ, ਮਧਵਾਣੀ, ਬਾਰਾਪੁਰ ਸਾਰੇ ਪਿੰਡ ਕਵਰ ਹੋਣੇ ਆ। ਔਰ ਇਹਦੇ ਨਾਲ ਨਾਲ ਮੈਂ ਜਦੋਂ ਹਸਪੀਟਲ ਬਾਰੇ ਪੁੱਛਿਆ ਕਿ ਡਾਕਟਰ ਬਦਲੀ ਕਰਾ ਕੇ ਕਿਉਂ ਚਲੇ ਜਾਂਦੇ ਆ, ਮੈਂ ਡਾਕਟਰ ਸਾਹਿਬਾਨਾਂ ਨਾਲ ਬੇਨਤੀ ਕੀਤੀ ਕਿ ਅਸੀਂ ਤੁਹਾਨੂੰ ਲੈਂਦੇ, ਤੁਸੀਂ ਚਲੇ ਜਾਂਦੇ ਹੋ। ਉਹ ਕਹਿੰਦੇ ਪੱਟੀ ਕਰਨ ਤੋਂ ਬਾਅਦ ਹੱਥ ਧੋਣ ਲਈ ਵੀ ਪਾਣੀ ਨਹੀਂ ਸੀਗਾ। 54 ਲੱਖ ਰੁਪਏ ਦੀ ਲਾਗਤ ਨਾਲ ਟਿਊਬਵੈੱਲ ਲਗਾ ਕੇ ਹੁਣ ਹਟੇ ਆ। ਹੁਣ ਪਾਣੀ ਦਾ ਪ੍ਰਬੰਧ ਹਸਪੀਟਲ 'ਚ ਹੋ ਚੁੱਕਾ ਹੈ। ਜਿਹੜੇ ਡਾਕਟਰ ਸਾਹਿਬਾਨ ਉਹਨਾਂ ਨਾਲ ਗੱਲ ਕੀਤੀ ਹੈ, ਉਹ ਬਿਲਕੁਲ ਹੁਣ ਇੱਥੇ ਰਹਿਣਗੇ।
ਡਾਕਟਰ ਸਾਹਿਬ, ਠੀਕ ਹੈ, ਸਿਹਤ ਦੀ ਗੱਲ ਹੋ ਗਈ, ਸਿੱਖਿਆ ਦੀ ਵੀ ਗੱਲ ਕਰ ਲੈਂਦੇ, ਕਿਉਂਕਿ ਮੈਨੂੰ ਲੱਗਦਾ ਇਹ ਦੋ ਮੁੱਦੇ ਹੁੰਦੇ ਨੇ ਅਹਿਮ ਲੋਕਾਂ ਦੇ ਲਈ। ਸਿੱਖਿਆ ਦੇ ਖੇਤਰ ਦੇ ਵਿੱਚ ਲੋਕਾਂ ਦੀ ਡਿਮਾਂਡ ਇਹ ਹੈ, ਪਿਛਲੇ 70 ਸਾਲਾਂ ਦੇ ਵਿੱਚ ਕੋਈ ਵੀ ਸਰਕਾਰ ਗਵਰਨਮੈਂਟ ਕਾਲਜ ਇਸ ਇਲਾਕੇ ਦੇ ਵਿੱਚ ਨਹੀਂ ਲਿਆ ਸਕੀ। ਜੇਕਰ ਅਸੀਂ ਕਾਲਜਾਂ ਦੀ ਗੱਲ ਕਰ ਲਈਏ, ਸਿਰਫ ਲੜਕੀਆਂ ਦੇ ਵਾਸਤੇ, ਉਹ ਵੀ ਇੱਕ ਐਨਜੀਓ ਯਾਨੀ ਕਿ ਜਿਹੜੇ ਭੂਰੀ ਵਾਲੇ ਟਰਸਟ ਹੈ ਉਹ ਚਲਾ ਰਹੇ ਹੈ। ਕੀ ਤੁਹਾਡੀ ਕੋਸ਼ਿਸ਼ ਰਹੇਗੀ ਭਵਿੱਖ ਦੇ ਵਿੱਚ ਕਿ ਤੁਸੀਂ ਇਸ ਇਲਾਕੇ ਨੂੰ ਕੋਈ ਸਰਕਾਰੀ ਕਾਲਜ ਲਿਆ ਸਕੋ?
ਪਿੱਛੇ ਜੋ ਕਾਲਜ ਹੈ ਪੋਜੇਵਾਲ ਦੇ ਵਿੱਚ, ਉਹ ਵੀ ਮਹਾਰਾਜ ਜੀ ਦੀ ਬੜੀ ਕਿਰਪਾ ਸੀ, ਉਹਦੇ ਨਾਲ ਸਰਕਾਰ ਨੂੰ ਸਪੁਰਦ ਹੋਇਆ ਸੀ। ਪਿਛਲੀਆਂ ਸਰਕਾਰਾਂ ਉਹਦੇ ਵਿੱਚ ਨਵੇਂ ਡਿਵੈਲਪਮੈਂਟ ਕਰਨ ਦੀ ਜਗ੍ਹਾ ਕੋਈ ਟੀਚਰ ਵੀ ਭਰਤੀ ਨਹੀਂ ਕਰ ਸਕੀਆਂ। ਅੱਜ ਜਿੰਨੇ ਵੀ ਹੈਗੇ ਆ, ਕਾਲਜਾਂ ਦੀ ਗੱਲ ਕਰ ਲਓ, ਸਕੂਲਾਂ ਦੀ ਗੱਲ ਕਰ ਲਓ, ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਤਕਰੀਬਨ 150 ਟੀਚਰ ਆਇਆ ਸੀ, ਉਹਦੇ ਵਿੱਚੋਂ 92 ਟੀਚਰ ਮੈਂ ਗੜਸ਼ੰਕਰ ਹਲਕੇ ਲਈ ਲੈ ਕੇ ਆਇਆ। ਅੱਜ ਕੋਈ ਸਕੂਲ ਜਿਹੜੇ ਆ ਉਹਦੇ ਨਾਲ ਨਾਲ ਡਿਵੈਲਪਮੈਂਟ ਸਕੂਲ ਆਫ ਐਮੀਨੈਂਸ ਦੀ ਬਣ ਰਹੀ ਹੈ। ਸਾਡਾ ਸਕੂਲ ਜਿਹੜਾ ਤੁਸੀਂ ਹੈਬੋਵਾਲ ਦੇਖ ਸਕਦੇ ਹੋ ਜਾ ਕੇ, ਤੁਸੀਂ ਗੁਰਬਿਸ਼ਨਪੁਰੀ ਦੇਖ ਸਕਦੇ ਹੋ ਤੁਸੀਂ।
Garhshankar School of Eminence.
Garhshankar ਬਿਲਕੁਲ ਆਇਆ ਜੀ, Garhshankar ਬਣ ਚੁੱਕਾ ਹੈ। ਇਹਨਾਂ ਮੈਂ ਜਿਹੜੇ ਤਿੰਨ ਸਕੂਲ ਗਿਣਵਾ ਰਿਹਾ ਤੁਹਾਨੂੰ, ਬੀਣੇਵਾਲ ਹੋਇਆ, ਅਚਲਪੁਰ ਹੋਇਆ ਤੇ ਹੈਬੋਵਾਲ ਸਕੂਲ ਆਫ ਐਮੀਨੈਂਸ। ਜਦੋਂ ਉਹਦੀਆਂ ਜਿਹੜੀਆਂ ਪ੍ਰਾਪਤੀਆਂ ਪਤਾ ਲੱਗੂਗਾ, ਜਦੋਂ ਉਹਦੇ ਮਨੋਰਥ ਲੋਕਾਂ ਨੂੰ ਪਤਾ ਲੱਗੂਗਾ, ਤਾਂ ਲੋਕ ਬਾਗੋ ਬਾਗ ਹੋਣਗੇ।
ਸੋ ਤੁਹਾਡੇ ਕੈਂਡੀਡੇਟ ਨੇ ਮਲਵਿੰਦਰ ਸਿੰਘ ਕੰਗ, ਹਰ ਇੱਕ ਨੇ ਆਪਣਾ ਆਪਣਾ ਮੈਨੀਫੈਸਟੋ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਮੈਨੀਫੈਸਟੋ ਦੇ ਵਿੱਚ ਸ਼੍ਰੀ ਜਿਹੜਾ ਹਲਕਾ ਅਨੰਦਪੁਰ ਸਾਹਿਬ, ਉਹਦੇ ਲਈ ਕੀ ਖਾਸ ਹੈ?
Garhshankar ਦੇ ਵਿੱਚ ਕਿਉਂਕਿ ਹੁਣ ਸਾਨੂੰ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੋ ਗਈ ਹੈ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ 650 ਸਾਲਾ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਆ ਉਹ ਸਾਨੂੰ ਦੇ ਕੇ ਗਏ ਨੇ, ਜਿਹਦੇ ਵਿੱਚ ਕਰੋੜਾਂ ਰੁਪਏ ਦੇ ਨਾਲ Garhshankar ਦੀ ਜਿਹੜੀ ਹੈ ਡਿਵੈਲਪਮੈਂਟ ਹੋਣੀ ਹੈ। ਉਹ ਭਾਵੇਂ ਪਿੰਡਾਂ ਦੇ ਵਿੱਚ ਇਨਫਰਾਸਟ੍ਰਕਚਰ ਦੀ ਘਾਟ ਹੈ, ਚਾਹੇ ਪਿੰਡਾਂ ਦੇ ਵਿੱਚ ਸਾਨੂੰ ਪੀਣ ਵਾਲੇ ਪਾਣੀ ਦੀ ਕਿੱਲਤ ਹੈ, ਇਹਦੇ ਨਾਲ ਜਿਹੜਾ ਲਿਫਟ ਇਰੀਗੇਸ਼ਨ ਆ, ਵੀ ਤੇਰੀ ਇਹ ਟਿਊਬਵੈੱਲ ਦਾ ਲਗਾਤੇ ਆ, ਟਿਊਬਵੈੱਲ ਦੀ ਮਿਆਦ ਕਿੰਨੀ ਆ? ਮਿਆਦ 25 ਸਾਲ, 30 ਸਾਲ। ਆਪਾਂ ਲਾਈਫ ਟੂ, ਯਾਨੀ ਕਿ ਆਉਣ ਵਾਲੀਆਂ ਪੀੜ੍ਹੀਆਂ, ਨੈਕਸਟ ਇਲੈਕਸ਼ਨ ਨਹੀਂ, ਨੈਕਸਟ ਜਨਰੇਸ਼ਨ, ਉਹਦੇ ਨਾਲ ਜਿਹੜਾ ਬੀਤ ਏਰੀਏ ਨੂੰ ਟੋਟਲ ਲਿਫਟ ਇਰੀਗੇਸ਼ਨ ਦੇ ਨਾਲ ਪਾਣੀ ਦੇਵਾਂਗੇ, ਜਿਹਦੇ ਨਾਲ ਕੱਲਾ ਕੱਲਾ ਕਿੱਲਾ, ਕੱਲਾ ਕੱਲਾ ਕਨਾਲ, ਕੱਲਾ ਕੱਲਾ ਮਰਲਾ ਤੇ ਕੱਲੀ ਕੱਲੀ ਸਰਸਾਈ ਨੂੰ ਜਿਹੜਾ ਆ ਉਹ ਪਾਣੀ ਮਿਲੂਗਾ। ਹੁਣ ਤੁਸੀਂ ਕਹਿਣਾ, ਜੋ ਆਪੋਜੀਸ਼ਨ ਵਾਲੇ ਕਹਿਣਾ ਸਰਸਾਈ ਨੂੰ ਪਾਣੀ ਦੇਣ ਨੂੰ ਕਹਿੰਦੇ, ਉਹਨਾਂ ਨੂੰ ਨਹੀਂ ਪਤਾ ਕਿ ਸਰਸਾਈਆਂ ਕੀ ਹੁੰਦੀਆਂ। ਅਸੀਂ ਆਮ ਲੋਕ, ਆਮ ਘਰਾਂ ਦੇ ਬੱਚੇ ਆ, ਸਾਨੂੰ ਪਤਾ ਆ, ਅਸੀਂ ਇਹਨਾਂ ਦੇ ਮਸਲਾ ਹੱਲ ਕਰਾਂਗੇ।
ਅੱਛਾ, ਕੈਂਡੀਡੇਟਸ ਬਾਕੀ ਪਾਰਟੀਆਂ ਦੇ, ਚਾਹੇ ਵਿਜੇਇੰਦਰ ਸਿੰਗਲਾ ਦੀ ਗੱਲ ਕਰ ਲਈਏ, ਪ੍ਰੋਫੈਸਰ ਚੰਦੂਮਾਜਰਾ ਦੀ ਗੱਲ ਕਰ ਲਈਏ, ਸੁਭਾਸ਼ ਸ਼ਰਮਾ, ਆਮ ਆਦਮੀ ਪਾਰਟੀ ਇਹਨਾਂ ਚਾਰ ਕੋਣੇ ਮੁਕਾਬਲੇ ਦੇ ਵਿੱਚ ਆਪਣੇ ਆਪ ਨੂੰ ਕਿੱਥੇ ਦੇਖ ਰਹੀ ਹੈ?
ਪਹਿਲੇ ਨੰਬਰ ਤੇ ਆ। ਉਹ ਤਿੰਨੋਂ ਇੱਕ ਦੂਜੇ ਨਾਲ ਲੜ ਰਹੇ ਆ। ਸਾਡੀ ਜਿਹੜੀ ਇਹ ਲੜਾਈ ਅੱਜ ਇਹ ਹੈ ਕਿ ਸਾਡੀ ਲੀਡ ਕਿੰਨੀ ਵੱਧ ਹੁੰਦੀ ਹੈ।
ਜੀ, ਬਹੁਤ ਸ਼ੁਕਰੀਆ। ਸੋ ਹਾਲਾਂਕਿ ਆਪਣੀ ਆਪਣੀ ਜਿੱਤ ਦਾ ਦਾਅਵਾ ਤਮਾਮ ਕੈਂਡੀਡੇਟ ਕਰ ਰਹੇ ਨੇ ਔਰ ਚੋਣ ਪ੍ਰਚਾਰ ਦੇ ਵਿੱਚ ਤਮਾਮ ਵਿਧਾਇਕ, ਹਾਲਾਂਕਿ ਡਿਪਟੀ ਸਪੀਕਰ ਜਿਨ੍ਹਾਂ ਨਾਲ ਹੁਣੀ ਗੱਲਬਾਤ ਕੀਤੀ, ਤਮਾਮ ਧਰਾਤਲ ਤੇ ਨੇ, ਲੇਕਿਨ 4 ਜੂਨ ਨੂੰ ਪਤਾ ਲੱਗੇਗਾ ਪੰਜਾਬ ਦੇ ਲੋਕ ਕਿਸ ਨੂੰ ਵੱਧ ਮਕਬੂਲ ਕਰਦੇ ਨੇ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Garhshankar.